ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਇੱਕ ਵਾਰ ਫੇਰ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ। ਪਿਛਲੀਆਂ ਦੋ ਵੀਡੀਓ ਵੀ ਉਹਨਾਂ ਬਾਰੇ ਬਣਾਈਆਂ ਸੀ, ਕਾਰਨ ਅਲੱਗ-ਅਲੱਗ ਸੀ, ਲੇਕਿਨ ਅੱਜ ਕਾਰਨ ਤਾਂ ਇਹ ਹੈ ਕਿ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੇ ਆਪਣਾ ਜਥੇਬੰਦਕ ਢਾਂਚਾ ਜਿਹੜਾ ਹੈ ਉਹਦਾ ਐਲਾਨ ਕਰਤਾ, ਜਿਹਦੇ 'ਚ ਸੈਂਤੀ ਬੰਦੇ ਲਏ ਨੇ, ਸੈਂਤੀ ਬੰਦੇ ਨਵੇਂ, ਜਿਨ੍ਹਾਂ 'ਚ ਇੱਕ ਸਕੱਤਰ ਜਨਰਲ, ਅੱਠ ਸੀਨੀਅਰ ਮੀਤ ਪ੍ਰਧਾਨ, ਸੱਤ ਮੀਤ ਪ੍ਰਧਾਨ, ਅੱਠ ਜਨਰਲ ਸਕੱਤਰ, ਛੇ ਜਿਹੜੇ ਨੇ ਜਥੇਬੰਦਕ ਸਕੱਤਰ। ਇਹ ਸਾਰਾ ਇਕੱਲੇ ਇਕੱਲੇ ਤੇ ਐਨਾਲਿਸਿਸ ਕਰਨਾ ਬਣਦਾ, ਉਹ ਕਰਾਂਗੇ। ਕੱਲ੍ਹ ਤਾਂ ਅਸੀਂ ਗੱਲ ਇਹ ਕੀਤੀ ਸੀ ਕਿ ਜੋ ਇਹਨਾਂ ਨੇ ਪਿਛਲੀ ਵੀਡੀਓ ਜਿਹੜੀ ਪਈ ਹੈ ਕਿ ਜਿਹੜਾ ਐਲਾਨ ਕੀਤਾ ਹਮਾਇਤ ਦਾ ਤਰਨ ਤਾਰਨ ਦੇ ਵਿੱਚ ਵਾਰਿਸ ਪੰਜਾਬ ਅਕਾਲੀ ਦਲ ਦੇ ਭਾਈ ਮਨਦੀਪ ਸਿੰਘ ਦਾ, ਉਹ ਕਿਵੇਂ ਹੋਇਆ, ਕਿਉਂਕਿ ਜਿਹੜੀ ਕਮੇਟੀ ਬਣਾਈ ਸੀ ਉਹ ਤਾਂ ਹਾਲੇ ਤਾਲਮੇਲ ਹੀ ਨਹੀਂ ਕੀਤੀ ਉਸ ਕਮੇਟੀ ਨੇ। ਉਦੋਂ ਪਹਿਲੇ ਐਲਾਨ ਕਰਤਾ ਭਾਈ ਮਨਜੀਤ ਸਿੰਘ ਨੇ, ਕੀ ਪੁੱਛ ਕੇ ਕੀਤਾ ਸੀ ਜਾਂ ਕੀ ਸੀ, ਜਾਂ ਇਹਨਾਂ ਦੀ ਕੀ ਹੋਇਆ, ਕੀ ਕਰੇ ਕਿ ਉਹਨਾਂ ਦੀ ਜਿਹੜੀ ਵਿਚਾਰਧਾਰਾ ਕੀ ਕਹਿੰਦੀ ਹੈ, ਕੀ ਇਹ ਨਰਮ ਦਲੀਏ ਹੋਣਗੇ, ਮੋਡਰੇਟ ਹੋਣਗੇ, ਜਾਂ ਫਿਰ ਇਹ ਦੂਜੀਆਂ ਪੰਥਕ ਧਿਰਾਂ ਜਿਹਨਾਂ ਦੀ ਸੋਚ ਵੱਖਰੀ ਹੈ ਉੱਧਰ ਹੋਣਗੇ, ਜਿਹੜੀ ਸੋਚ ਦੇ ਜਾਂ ਭਾਈ ਮਨਜੀਤ ਸਿੰਘ ਨੇ ਜਾਂ ਉਹਨਾਂ ਦੀ ਭਤੀਜੀ ਹੈ ਜਿਹੜੀ ਬੀਬੀ ਸਤਵੰਤ ਕੌਰ ਹੈ, ਉਸ ਨਾਲ ਖੜਨਗੇ ਆਉਣ ਵਾਲੇ ਟਾਈਮ 'ਚ। ਬਹੁਤ ਸਾਰੇ ਸਵਾਲ ਨੇ ਕਿ ਇੱਕ ਅਕਾਲੀ ਦਲ 'ਚ ਦੋ ਧਾਰਾਵਾਂ ਕਿਵੇਂ ਰਹਿ ਸਕਦੀਆਂ ਨੇ, ਇਹ ਤੇ ਗੱਲ ਸੀ ਪਿਛਲੀ ਵੀਡੀਓ ਦੀ ਤਾਂ। ਲੇਕਿਨ ਅੱਜ ਆਪਾਂ ਥੋੜ੍ਹੀ ਜਿਹੀ ਵੱਖਰੀ ਗੱਲ ਕਰਨੀ ਹੈ। ਇਸ ਕਰਕੇ ਕਰਨੀ ਹੈ ਕਿ ਹਾਲੇ ਜਿਹੜਾ ਹੈ ਕੱਲ੍ਹ ਹੀ ਤਾਂ ਜਥੇਬੰਦਕ ਢਾਂਚਾ ਦਾ ਐਲਾਨ ਹੋਇਆ ਅਤੇ ਕੱਲ੍ਹ ਹੀ ਇੱਕ ਅਸਤੀਫਾ ਵੀ ਆ ਗਿਆ। ਲੋਕ ਖੁਸ਼ ਨਹੀਂ ਹੈ, ਕਿਉਂ ਨਹੀਂ ਖੁਸ਼, ਜਾਂ ਇਹਦੇ 'ਚ ਸੁਰਜੀਤ ਸਿੰਘ ਰੱਖੜੇ ਦਾ ਨਾਂ ਕਿਉਂ ਕੱਢ ਦਿੱਤਾ ਗਿਆ, ਬਾਕੀ ਵੱਡੇ ਨਾਂ ਕਿੱਥੇ ਨੇ? ਬਹੁਤ ਸਾਰੀਆਂ ਗੱਲਾਂ ਨੇ, ਉਹ ਕਰਨ ਦੀ ਲੋੜ ਹੈ, ਉਹ ਕਰਾਂਗੇ। ਇੱਥੇ ਮੈਂ ਇੱਕ ਗੱਲ ਤੁਹਾਨੂੰ ਮੈਂ ਜ਼ਰੂਰ ਦੱਸ ਦਿੰਦਾ, ਪਿਛਲੀ ਵੀਡੀਓ 'ਚ ਕੋਈ ਲਿਖਦਾ ਜੀ ਤੁਸੀਂ ਤਾਂ ਸੁਖਬੀਰ ਸਿੰਘ ਬਾਦਲ ਦੀ ਸਪੋਰਟ, ਭਾਈ ਮੈਂ ਕਿਸੇ ਦੀ ਸਪੋਰਟ ਔਰ ਕਿਸੇ ਦੇ ਵਿਰੁੱਧ ਨਹੀਂ ਹਾਂ। ਬਹੁਤ ਵਾਰ ਮੈਂ ਕਿਹਾ ਕਿ ਮੈਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਆਗਿਆ ਲੈ ਕੇ ਮੱਥਾ ਟੇਕ ਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਭਗਤ ਕਬੀਰ ਦਾ ਇਹ ਕਹਿਣਾ ਹੈ, ਕਬੀਰਾ ਖੜਾ ਬਾਜ਼ਾਰ ਮੇ ਸਭ ਕੀ ਮੰਗੇ ਖੈਰ, ਨਾ ਕਾਹੂ ਸੋ ਸਿਉ ਦੋਸਤੀ ਨਾ ਕਾਹੂ ਸਿਉ ਬੈਰ। ਨਾ ਮੇਰੀ ਕਿਸੇ ਨਾਲ ਦੋਸਤੀ ਹੈ, ਨਾ ਹੀ ਮੇਰਾ ਕਿਸੇ ਨਾਲ ਬੈਰ ਹੈ। ਪੂਰੀ ਕੋਸ਼ਿਸ਼ ਹੈ ਕਿ ਮੈਂ ਨਿਰਪੱਖ ਹੋ ਕੇ ਗੱਲ ਕਰਾਂ, ਉਹ ਪੱਤਰਕਾਰੀ ਕਰਾਂ ਜਿਹੜੀ ਇੰਪਾਰਸ਼ਲ ਹੈ, ਰਿਸਪਾਂਸੀਬਲ ਹੈ, ਤੇ ਉਹਦੀ ਗੱਲ ਕਰਾਂ ਕਿ ਜੇ ਕਿਸੇ ਦੇ ਖਿਲਾਫ ਜਾਂਦੀ ਹੈ ਜਾਂ ਕਿਸੇ ਦੇ ਹੱਕ 'ਚ ਜਾਂਦੀ ਹੈ, ਇਹਦਾ ਮੈਂ ਘੱਟ ਹੀ ਖਿਆਲ ਰੱਖਦਾ, ਸੱਚ ਦੀ ਕੋਸ਼ਿਸ਼ ਕਰ ਰਿਹਾ। ਇਹ ਮੈਂ ਤੁਹਾਨੂੰ ਕਈ ਵਾਰੀ ਦੱਸਿਆ, ਅੱਜ ਵੀ ਦੱਸ ਰਿਹਾ। ਖੈਰ, ਆਪਾਂ ਜਿਹੜੀ ਗੱਲ ਉਹ ਦੇਖੋ, ਜੇ ਕਿਹਾ ਜੀ ਨਾ ਮੈਂ ਬਾਦਲ ਦੇ ਖਿਲਾਫ ਨਾ ਮੈਂ ਬਾਦਲ ਦੇ ਹੱਕ 'ਚ, ਜੇ ਜਿਹੜੀ ਗੱਲ ਠੀਕ ਲੱਗੀ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਕਹਿਤੀ ਸੀ। ਖੈਰ, ਆਪਾਂ ਜਿਹੜੀ ਗੱਲ ਕਰਨ ਲੱਗੇ ਸੀ ਉਹ ਤਾਂ ਇਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਸੀ ਕਿ ਇਹ ਤਾਂ ਧਾਰਮਿਕ ਹੈ, ਇੱਕ ਗ੍ਰੰਥੀ ਹੈ, ਇਹਨੂੰ ਸਿਆਸਤ ਦਾ ਕੀ ਪਤਾ ਹੈ, ਤੇ ਲੱਗਦਾ ਹੈ ਕਿ ਉਹ ਹੁਣ ਸਿਆਸਤ ਦੇ ਗੁਰ ਸਿੱਖ ਗਿਆ। ਵੈਸੇ ਵੀ ਮਹਿਫਲ ਹੋਵੇ, ਸਿਆਸਤ ਹੋਵੇ, ਆਉਂਦੇ ਆਉਂਦੇ ਆਦਾਬ ਆ ਜਾਂਦੇ ਨੇ, ਇਹ ਗੱਲ ਤਾਂ ਬਿਲਕੁਲ ਸਹੀ ਹੈ। ਤੇ ਉਸਨੇ ਤਾਂ ਸਿਆਸਤ ਦੇ ਗੁਰ ਸਿੱਖਣ ਲਈ ਚਾਰ ਬੰਦਿਆਂ ਨੂੰ ਸਰਪ੍ਰਸਤ ਵੀ ਬਣਾ ਲਿਆ ਗਿਆਨੀ ਹਰਪ੍ਰੀਤ ਸਿੰਘ ਨੇ। ਤੇ ਪਹਿਲੀ ਵਾਰ ਹੈ ਕਿ ਜਿਹੜੇ ਸਰਪ੍ਰਸਤ ਚਾਰ ਪਾਰਟੀ ਨੇ ਲਏ ਨੇ। ਵੈਸੇ ਜਦੋਂ ਮਾਰਗਦਰਸ਼ਕ ਬਣਾਉਂਦੀ ਹੈ ਨਾ ਭਾਰਤੀ ਜਨਤਾ ਪਾਰਟੀ, ਉਦੋਂ ਦਾ ਮਤਲਬ ਇਹ ਹੁੰਦਾ ਵੀ ਉਹ ਬੰਦਿਆਂ ਦੀ ਸਿਆਸਤ ਚੋਂ ਕੰਮ ਖਤਮ ਕਰ ਦਿਓ ਤੁਸੀਂ। ਐਲ ਕੇ ਅਡਵਾਨੀ ਸਾਹਿਬ, ਮੁਰਲੀ ਮਨੋਹਰ ਜੋਸ਼ੀ ਸਾਹਿਬ, ਤੁਸੀਂ ਉਹ ਸਾਡੇ ਮਾਰਗਦਰਸ਼ਕ ਹੋ, ਪਰ ਕਦੇ ਕਦੇ ਉਹਨਾਂ ਦੇ ਜਨਮ ਦਿਨ 'ਤੇ ਜਾ ਕੇ ਪੈਰੀਂ ਹੱਥ ਲਾਇਓ ਤੇ ਮੁੜ ਕੇ ਕਿਸੇ ਨੇ ਪੁੱਛਣਾ ਨਹੀਂ ਮੋਦੀ ਸਾਹਿਬ ਨੇ ਜਾਂ ਅਮਿਤ ਸ਼ਾਹ ਨੇ। ਲੇਕਿਨ ਇੱਥੇ ਜਿਹੜੇ ਬਣਾਏ ਨੇ ਇਹ ਤਾਂ ਬਹੁਤ ਐਕਟਿਵ ਨੇ ਹਾਲੇ, ਤੇ ਉਹਨਾਂ ਨੂੰ ਇਹਨਾਂ ਨੇ ਨਾਲ ਲਿਆ। ਕਿਹੜੇ ਚਾਰ ਚਾਰ ਸਰਪ੍ਰਸਤ ਨੇ? ਇੱਕ ਤਾਂ ਬਾਬਾ ਸਰਬਜੋਤ ਸਿੰਘ ਬੇਦੀ, ਬਾਬਾ ਸੇਵਾ ਸਿੰਘ ਰਾਏਪੁਰ ਖੇੜਾ, ਰਾਮਪੁਰ ਖੇੜਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਤੇ ਸਰਦਾਰ ਰਵੀਂਦਰ ਸਿੰਘ। ਇਹ ਜਿਨ੍ਹਾਂ ਨੇ ਅਕਾਲੀ ਦਲ ਉੱਨੀ ਸੌ ਵੀਹ ਬਣਾਇਆ ਸੀ ਤੇ ਸਭ ਤੋਂ ਪਹਿਲਾਂ ਮਰਜ ਕੀਤਾ ਸੀ ਸਰਦਾਰ ਲਹਿਰ ਵਾਲਿਆਂ 'ਚ, ਉਹ ਰਵੀਂਦਰ ਸਿੰਘ। ਹੁਣ ਇਹ ਚਾਰ ਤਾਂ ਸਰਪ੍ਰਸਤ ਨੇ, ਇਹ ਚਾਰੇ ਸਰਪ੍ਰਸਤ ਮੇਰਾ ਖਿਆਲ ਹੈ ਕਿ ਇਹਨਾਂ ਨਾਲ ਉਹ ਜਿਹੜੇ ਵੈਸੇ ਤਾਂ ਸਾਰੇ ਹੀ ਐਕਟਿਵ ਨੇ, ਖਾਸ ਤੌਰ 'ਤੇ ਪ੍ਰੋਫੈਸਰ ਮਨਜੀਤ ਸਿੰਘ ਮੀਡੀਆ 'ਚ ਆ ਕੇ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ, ਆ ਬੇਦੀ ਸਰਬਜੋਤ ਸਿੰਘ ਬੇਦੀ ਵੀ ਐਕਟਿਵ ਨੇ, ਭਾਵੇਂ ਉਹਨਾਂ ਦੀ ਉਮਰ ਵੱਧ ਗਈ ਹੈ। ਸੋ ਚਾਰ ਤਾਂ ਇਹਨਾਂ ਨੇ ਇਹਨਾਂ ਨਾਲ ਸਾਹ ਗਾਹੇ ਬਗਾਹੇ ਸਲਾਹ ਕਰਦੇ ਰਹਿਣਗੇ ਮੈਨੂੰ ਲੱਗਦਾ, ਜਾਂ ਜਿਹੜਾ ਇਹਨਾਂ ਨੇ ਆਪਦਾ ਜਥੇਬੰਦਕ ਢਾਂਚਾ ਖੜ੍ਹਾ ਕੀਤਾ ਉਹਦੇ 'ਚ ਉਹਨਾਂ ਨੇ ਸਲਾਹ ਕੀਤੀ ਹੈ, ਕਈ ਗੱਲਾਂ ਤੋਂ ਕਈ ਨਿਯੁਕਤੀਆਂ ਤੋਂ ਸਮਝ ਆ ਰਹੀ ਹੈ ਇਹ ਗੱਲ। ਹੁਣ ਇਹਨਾਂ ਨੇ ਜਿਹੜੀਆਂ ਨਿਯੁਕਤੀਆਂ ਕੀਤੀਆਂ ਨੇ ਉਹਨਾਂ 'ਚ ਨੰਬਰ ਦੋ ਦਾ ਜਿਹੜਾ ਹੈ ਪ੍ਰਧਾਨ ਤੋਂ ਬਾਅਦ ਜਿਹੜਾ ਅਹੁਦਾ ਹੁੰਦਾ ਉਹ ਹੁੰਦਾ ਸਕੱਤਰ ਜਨਰਲ ਦਾ, ਤੇ ਸਕੱਤਰ ਜਨਰਲ ਬਣਾਇਆ ਗੁਰਪ੍ਰਤਾਪ ਸਿੰਘ ਵਡਾਲਾ ਨੂੰ। ਜਿਹੜੀ ਜਦੋਂ ਪ੍ਰਕਾਸ਼ ਸਿੰਘ ਬਾਦਲ ਪਾਵਰ 'ਚ ਸੀ ਉਸ ਵੇਲੇ ਨੰਬਰ ਦੋ ਸੁਖਦੇਵ ਸਿੰਘ ਢੀਂਡਸਾ ਸਕੱਤਰ ਜਨਰਲ ਹੁੰਦੇ ਸੀ, ਤੇ ਜਦੋਂ ਸੁਖਬੀਰ ਸਿੰਘ ਬਾਦਲ ਪਾਵਰ 'ਚ ਆਇਆ ਸੀ ਉਦੋਂ ਜਿਹੜਾ ਹੈ ਉਹਨਾਂ ਨੇ ਸਰਪ੍ਰਸਤ ਬਣਾਇਆ ਸੀ ਸੁਖਦੇਵ ਸਿੰਘ ਢੀਂਡਸਾ ਨੂੰ, ਜਾਂ ਕਿਸੇ ਟਾਈਮ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਵੀ ਬਣਾਤੇ ਸੀ ਜਦੋਂ ਉਮਰ ਵੱਧ ਗਈ ਸੀ। ਹੁਣ ਇਹਨਾਂ ਨੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਨੰਬਰ ਦੋ ਦਾ ਸਮਝੋ ਅਹੁਦਾ ਦਿੱਤਾ। ਉਹਦੇ ਕਾਰਨ ਬਾਕੀ ਵੀ ਤਾਂ ਪੰਜ ਮੈਂਬਰੀ ਕਮੇਟੀ ਸੀ, ਪਰ ਇਹਦਾ ਕਾਰਨ ਇਹ ਵੀ ਹੋ ਸਕਦਾ ਕਿ ਉਹ ਸੁਧਾਰ ਲਹਿਰ ਦੇ ਵੀ ਕੋਆਰਡੀਨੇਟਰ ਸੀ, ਸੰਬੰਧ ਵੀ ਹੁੰਦੇ ਨੇ, ਐਕਟਿਵ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਕਾਫੀ ਐਕਟਿਵਲੀ ਉਹਨਾਂ ਨੇ ਜਿਹੜਾ ਪਿਛਲੇ ਦਿਨੀ ਕੰਮ ਕੀਤੇ ਨੇ। ਸੋ ਪਹਿਲੀ ਤਾਂ ਵੱਡੀ ਪੋਸਟ ਦਿੱਤੀ ਗਈ ਉੱਧਰ। ਫਿਰ ਜਿਹੜੀ ਹੈ ਸੀਨੀਅਰ ਮੀਤ ਪ੍ਰਧਾਨ, ਮੈਨੂੰ ਤਾਂ ਲੱਗਦਾ ਸੀ ਕਿ ਸੀਨੀਅਰ ਮੀਤ ਪ੍ਰਧਾਨ ਨੇ ਜਿਹੜੇ ਉਹਨਾਂ ਦੀ ਗਿਣਤੀ ਜ਼ਿਆਦਾ ਨਹੀਂ ਹੋਣੀ ਚਾਹੀਦੀ। ਮੀਤ ਪ੍ਰਧਾਨ ਜਿਹੜੇ ਮਰਜ਼ੀ ਬਣਾ ਦਿਓ, ਪਰ ਇਹਨਾਂ ਨੇ ਤਾਂ ਸਾਰਿਆਂ ਨੂੰ ਐਡਜਸਟ ਵੀ ਕਰਨਾ, ਇਹ ਵੀ ਇੱਕ ਪ੍ਰੋਬਲਮ ਹੁੰਦੀ ਹੈ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਨੂੰ ਕੀ ਬਣਾਉਂਦੇ, ਬਣਾ ਤਾ। ਅਤੇ ਹੁਣ ਇਹ ਵੀ ਨਹੀਂ ਵੀ ਕਿਹੜਾ ਸੀਨੀਅਰ ਹੈ, ਜੇ ਸੱਤ ਬਣਾਏ ਨੇ ਉਹਨਾਂ 'ਚੋਂ ਹੈ ਕਿਹੜਾ ਸੀਨੀਅਰ, ਤਾਂ ਜਿਵੇਂ ਉਹਨਾਂ ਨੇ ਲਿਸਟ ਜਾਰੀ ਕੀਤੀ ਉਹਦੇ ਮੁਤਾਬਕ ਹੀ ਸੀਨੀਅਰਟੀ ਦੇਖ ਲਓ ਫਿਰ ਤਾਂ, ਫਿਰ ਉਹਦੇ 'ਚ ਵੀ ਕਈ ਵਾਰੀ ਹੈਰਾਨੀ ਹੁੰਦੀ ਹੈ। ਅਤੇ ਉਹਦੇ 'ਚ ਗਗਨਜੀਤ ਸਿੰਘ ਬਰਨਾਲਾ ਇਕਬਾਲ ਸਿੰਘ ਝੁੰਦਾ ਤੋਂ ਪਹਿਲਾਂ, ਇਹ ਵੀ ਕਮਾਲ ਦੀ ਗੱਲ ਹੈ। ਅਤੇ ਝੁੰਦਾ ਨੇ ਤਾਂ ਬੜੀ ਮਿਹਨਤ ਕੀਤੀ ਹੈ। ਤੋ ਇਹ ਪਹਿਲਾਂ ਚਲੋ ਆਪਾਂ ਦੇਖੀਏ ਵੀ ਕੌਣ ਕੌਣ ਨੇ ਉਹਨਾਂ 'ਚ। ਗੋਬਿੰਦ ਸਿੰਘ ਲੌਂਗੋਵਾਲ, ਫਿਰ ਜਥੇਦਾਰ ਸੁੱਚਾ ਸਿੰਘ ਛੋਟੇਪੁਰ, ਛੋਟੇਪੁਰ ਨੇ ਤਾਂ ਆਮ ਆਦਮੀ ਪਾਰਟੀ ਵੀ ਖੜ੍ਹੀ ਕੀਤੀ। ਕੇਜਰੀਵਾਲ ਦੇਖ ਲੈਂਦਾ ਸੀ ਵੀ ਕਿਹੜੇ ਬੰਦੇ ਨੂੰ ਕਿਵੇਂ ਕੱਢਣਾ, ਦੂਰ ਕਰਨਾ, ਉਹ ਸ਼ੁਰੂ ਤੋਂ ਇਹੀ ਚੱਲਿਆ ਉਹਦੇ 'ਚ, ਇਹ ਵੀ ਉਹਦੇ 'ਚ ਹੀ ਰਗੜਿਆ ਗਿਆ ਸੀ। ਫਿਰ ਸੁਖਬੀਰ ਸਿੰਘ ਬਾਦਲ, ਉਹਨੂੰ ਦਿਖਾਉਣ ਲਈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਅਤੇ ਮਨਪ੍ਰੀਤ ਸਿੰਘ ਇਆਲੀ, ਜਿਹਨੂੰ ਕਹਿੰਦੇ ਸੀ ਵੀ ਇਹ ਪ੍ਰਧਾਨ ਬਣੂ, ਉਹਨੂੰ ਚੌਥੇ ਕੁ ਨੰਬਰ 'ਤੇ ਉਹਦਾ ਨਾਮ ਹੈ ਸੀਨੀਅਰ ਵੀ ਜਿਹੜਾ ਹੈ ਪ੍ਰਧਾਨਗੀ 'ਚ। ਫਿਰ ਗਗਨਦੀਪ ਸਿੰਘ ਬਰਨਾਲਾ, ਇਹਦੀ ਮੈਂ ਜਿਵੇਂ ਮਨਪ੍ਰੀਤ ਇਆਲੀ, ਜਿਵੇਂ ਇਕਬਾਲ ਸਿੰਘ ਝੁੰਦਾ, ਜਿਵੇਂ ਗੁਰਪ੍ਰਤਾਪ ਸਿੰਘ ਵਡਾਲਾ, ਇਹਨਾਂ ਨੇ ਭਰਤੀ ਕੀਤੀ ਹੈ। ਮੈਂ ਨਹੀਂ ਦੇਖਿਆ ਵੀ ਗਗਨਦੀਪ ਬਰਨਾਲਾ ਨੇ ਕੋਈ ਜ਼ਿਆਦਾ ਮਿਹਨਤ ਕੀਤੀ ਹੈ। ਗਿਆ ਹੋਊਗਾ ਇੱਧਰਲੇ ਏਰੀਏ 'ਚ ਦੋ ਚਾਰ, ਲੇਕਿਨ ਉਹ ਇਹਨਾਂ ਦੇ ਬਰਾਬਰ ਹੀ ਹੈ, ਬਲਕਿ ਇਹਨਾਂ ਤੋਂ ਪਹਿਲਾਂ ਨਾਂ ਆਉਂਦਾ ਗਗਨਦੀਪ ਬਰਨਾਲਾ ਦਾ, ਜਿਹੜੇ ਸਰਜੀਤ ਸਿੰਘ ਬਰਨਾਲਾ ਦਾ ਮੁੰਡਾ। ਅਤੇ ਵੈਸੇ ਵੀ ਝੁੰਦਾ ਦੇ ਨਾਲ ਕਿਸੇ ਟਾਈਮ ਤਾਂ ਆਹਮੋ ਸਾਹਮਣੇ ਸੀ, ਉਹ ਤਾਂ ਖੈਰ ਢੀਂਡਸੇ ਦੇ ਨਾਲ ਵੀ ਸੀ, ਪਰਮਿੰਦਰ ਸਿੰਘ ਢੀਂਡਸੇ ਨਾਲ। ਖੈਰ ਗਗਨਦੀਪ ਬਰਨਾਲਾ, ਉਹ ਤੋਂ ਬਾਅਦ ਇਕਬਾਲ ਸਿੰਘ ਝੁੰਦਾ। ਹੁਣ ਝੁੰਦਾ ਦਾ ਇਹੀ ਪ੍ਰੋਬਲਮ ਆਉਂਦੀ ਹੈ ਨਾ ਲੀਡਰਾਂ ਕੋਲ। ਝੁੰਦਾ ਆਪ ਪਹਿਲਾਂ ਤਾਂ ਝੁੰਦਾ ਕਮੇਟੀ 'ਚ ਹੀ ਉਹਨੇ ਬੜੀ ਹਿੰਮਤ ਦਿਖਾਈ ਸੀ, ਸੱਚ ਦੱਸਣਾ ਕਿਹੜਾ ਸੌਖਾ ਹੁੰਦਾ, ਉਹ ਵੀ ਸੁਖਬੀਰ ਸਿੰਘ ਬਾਦਲ ਨੂੰ। ਝੁੰਦਾ ਕਮੇਟੀ 'ਚ ਉਹਨੇ ਸਾਰਾ ਵੀ ਲੀਡਰਸ਼ਿਪ ਦੀ ਤਬਦੀਲੀ ਕਰ ਲਓ, ਉਹੀ ਹੋਇਆ ਜੋ ਉਹਨੇ ਉਹਦੇ 'ਚ ਕਿਹਾ। ਅਤੇ ਉਹਨੂੰ ਮੀਤ ਪ੍ਰਧਾਨ, ਜਥੇਦਾਰ ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ ਨੂੰ ਵੀ ਅਤੇ ਭਾਈ ਮਨਜੀਤ ਸਿੰਘ ਨੂੰ ਵੀ, ਇਹ ਤਾਂ ਹੈਗੇ ਸੀਨੀਅਰ ਮੀਤ ਪ੍ਰਧਾਨ।
ਜਿਹੜੀ ਬਰਾਬਰ ਜਿਹਾ ਰੱਖਤਾ, ਇੱਕ ਬੰਦਾ ਭਾਈ ਮਨਜੀਤ ਸਿੰਘ ਦੂਜੀ ਧਿਰ ਦਾ ਵੀ ਲੈ ਲਿਆ, ਧਿਰਾਂ ਬਣੀਆਂ ਹੋਈਆਂ ਨੇ, ਇਹ ਵੀ ਮੈਂ ਤੁਹਾਨੂੰ ਦੱਸਦਾ ਵਿਚਾਰਧਾਰਕ ਤੌਰ 'ਤੇ। ਫਿਰ ਆ ਜੋ ਮੀਤ ਪ੍ਰਧਾਨ, ਹੁਣ ਬਾਕੀ ਜਿਹੜੇ ਪੰਜ ਮੈਂਬਰੀ ਕਮੇਟੀ ਚੋਂ ਬੀਬੀ ਤਾਂ ਸਤਵੰਤ ਕੌਰ ਤਾਂ ਉੱਧਰ ਚਲੀ ਗਈ, ਪੰਥਕ ਕੌਂਸਲ, ਉਹ ਤਾਂ ਬਰਾਬਰ ਦੀ ਜਿਹੜੀ ਪ੍ਰਧਾਨ ਦੇ ਬਰਾਬਰ ਦੇ ਅਹੁਦਾ ਮੰਨੋ, ਅਤੇ ਦੂਜੇ ਪਾਸੇ ਰਹਿ ਗਿਆ ਸੀ ਇਕੱਲਾ ਜਥੇਦਾਰ ਸੰਤਾ ਸਿੰਘ ਉਮੈਦਪੁਰੀ। ਜਾਂ ਤਾਂ ਉਹ ਜ਼ਿਆਦਾ ਐਕਟਿਵ ਨਹੀਂ, ਜਾਂ ਸਮਝੋ ਉਮਰ ਦੇ ਹਿਸਾਬ ਜੋ ਮਰਜ਼ੀ ਕਹੋ, ਉਹਨਾਂ ਨੂੰ ਮੀਤ ਪ੍ਰਧਾਨ। ਸਰਵਣ ਸਿੰਘ ਫਿਲੌਰ, ਜੇ ਮੈਂ ਕਹਾਂ ਕਿ ਜਿਹੜੇ ਐਸਸੀ ਨੇ, ਦਲਿਤ ਨੇ, ਉਹਨਾਂ ਦੇ ਲਈ ਕੋਈ ਵੱਖਰਾ ਵਿੰਗ ਤਾਂ ਬਣਾਇਆ ਨਹੀਂ ਹੈ, ਲੇਕਿਨ ਇਹ 'ਚ ਜ਼ਿਆਦਾ ਬੰਦੇ ਹੁੰਦੇ ਤਾਂ ਚੰਗੀ ਗੱਲ ਸੀ। ਮੈਨੂੰ ਲੱਗਦਾ ਕਿ ਸਰਵਣ ਸਿੰਘ ਫਿਲੌਰ ਨਾਲ ਹੀ ਇਹਨਾਂ ਨੇ ਕੰਮ ਚਲਾ ਲਿਆ। ਅਤੇ ਫਿਰ ਸਰਬਜੀਤ ਸਿੰਘ ਡੂਮਵਾਲੀ, ਜਥੇਦਾਰ ਮਹਿੰਦਰ ਸਿੰਘ ਹੁਸੈਨਪੁਰ, ਜਥੇਦਾਰ ਜਰਨੈਲ ਸਿੰਘ ਕਰਤਾਰਪੁਰ ਅਤੇ ਸੰਸਦ ਰਹੀ ਬੀਬੀ ਪਰਮਜੀਤ ਕੌਰ ਗੁਲਸ਼ਨ। ਹੁਣ ਪਰਿਵਾਰ ਚੋਂ ਇੱਕ ਲੈਣਾ, ਇਸ ਕਰਕੇ ਫਿਰ ਇਹ ਲੈ ਲਿਆ, ਇਹਨਾਂ ਨੂੰ ਲੈ ਲਿਆ, ਜਾਂ ਜਸਟਿਸ ਨਿਰਮਲ ਸਿੰਘ ਆਉਂਦੇ। ਅਤੇ ਆਹ ਜਿਹੜਾ ਨਾਮ ਆਇਆ, ਮੈਨੂੰ ਪੁੱਛਿਆ ਕਿਸੇ ਨੇ ਕਿ ਜੀ ਇਹ ਮਹਿੰਦਰਪਾਲ ਸਿੰਘ ਬਨਾਕਾ ਕੌਣ ਹੈ ਜਿਹੜਾ ਮੀਤ ਪ੍ਰਧਾਨ ਬਣਾਇਆ? ਇਹ ਭਾਈ ਇਹ ਅਕਾਲੀ ਦਲ ਉੱਨੀ ਸੌ ਵੀਹ ਰਵਿੰਦਰ ਸਿੰਘ ਦਾ ਬੰਦਾ। ਤੋ ਇਹ ਇਹਦਾ ਮਤਲਬ ਸਭ ਨੂੰ ਸਰਪ੍ਰਸਤਾਂ ਨੂੰ ਪੁੱਛ ਕੇ ਬਣਾਇਆ ਨਾ ਵੀ ਤੁਸੀਂ ਦੱਸੋ ਜੀ ਆਪ ਤੁਹਾਡਾ ਕਿਹੜਾ ਬੰਦਾ ਪਾਈਏ। ਉਹ ਕਹਿੰਦੇ ਜੀ ਬਨਾਕੇ ਨੂੰ ਪਾ ਦਿਓ, ਵਧੀਆ ਬੁਲਾਰਾ ਇਹ, ਇਸ ਅਕਾਲੀ ਦਲ ਦੇ ਚੰਗੇ ਬੁਲਾਰਿਆਂ ਚੋਂ ਇੱਕ ਹੈ। ਤੋ ਮਹਿੰਦਰਪਾਲ ਸਿੰਘ ਬਨਾਕਾ ਜਲੰਧਰ ਦਾ ਇੰਡਸਟਰੀਲਿਸਟ ਹੈ, ਤੋ ਉਹਨੂੰ ਵੀ ਮੀਤ ਪ੍ਰਧਾਨ ਬਣਾਤਾ। ਇਹ ਹੋ ਗਏ ਮੀਤ ਪ੍ਰਧਾਨ। ਹੁਣ ਫਿਰ ਬਣਾਤੇ ਜਿਹੜੀ ਜਿਹੜੇ ਮੀਤ ਪ੍ਰਧਾਨਾਂ ਤੋਂ ਇਲਾਵਾ ਜਨਰਲ ਸਕੱਤਰ ਵੀ ਤਾਂ ਬਣਾਉਣੇ ਨੇ, ਅਤੇ ਜਨਰਲ ਸਕੱਤਰ ਅੱਠ ਬਣਾਏ ਨੇ। ਇਹਨਾਂ ਚੋਂ ਮੱਖਣ ਬਰਾੜ ਕਹਿ ਲਓ, ਬਰਜਿੰਦਰ ਸਿੰਘ ਬਰਾੜ ਕਹਿ ਲਓ, ਜਥੇਦਾਰ ਤੋਤਾ ਸਿੰਘ ਦਾ ਬੇਟਾ, ਫਿਰ ਹਰਿੰਦਰਪਾਲ ਸਿੰਘ ਚੰਦੂ ਮਾਜਰਾ, ਪ੍ਰੇਮ ਸਿੰਘ ਚੰਦੂ ਮਾਜਰਾ ਕਿਤੇ ਨਜ਼ਰ ਆਉਂਦਾ, ਇੱਕ ਪਰਿਵਾਰ ਚੋਂ ਇੱਕ ਲੈਣਾ ਸੀ ਅਤੇ ਹਰਿੰਦਰਪਾਲ ਸਿੰਘ ਚੰਦੂ ਮਾਜਰਾ ਆ ਗਿਆ। ਅਤੇ ਕਹਿੰਦੇ ਲਿਖਿਆ ਵੀ ਚੰਦੂ ਮਾਜਰੇ ਦੇ ਵਿੱਚ ਸਨੌਰ ਲਿਖਿਆ ਸੀ। ਅਤੇ ਇਸੇ ਤਰ੍ਹਾਂ ਬੀਬੀ ਕਰਨਜੋਤ ਕੌਰ, ਫਿਰ ਚਰਨਜੀਤ ਸਿੰਘ ਬਰਾੜ, ਜਸਵੀਰ ਸਿੰਘ ਘੁਮਾਣ, ਚਰਨਜੀਤ ਸਿੰਘ ਬਰਾੜ ਤਾਂ ਇਹਨਾਂ ਦਾ ਬੁਲਾਰਾ ਇੱਕ ਦਾ, ਮੈਨੂੰ ਤਾਂ ਲੱਗਦਾ ਸੀ ਇਹਨੂੰ ਇਹਨਾਂ ਦਾ ਦਲਜੀਤ ਸਿੰਘ ਚੀਮਾ ਬਣੂਗਾ, ਦਫ਼ਤਰ ਇਹਨੂੰ ਦਿਖਾਉਣ ਬਿਠਾਉਣਗੇ ਅਤੇ ਮੀਡੀਆ ਨੂੰ ਦੇਣਗੇ, ਅਤੇ ਹਾਲੇ ਪਤਾ ਨਹੀਂ, ਹੋ ਸਕਦਾ ਉਹ ਤੋਂ ਬਾਅਦ ਇਹਦੀ ਡਿਊਟੀ ਲੱਗ ਜੇ। ਗੁਰਜੀਤ ਸਿੰਘ ਤਲਵੰਡੀ, ਫਿਰ ਬੀਬੀ ਜਗੀਰ ਕੌਰ ਦਾ ਨਾਮ ਨਹੀਂ ਤੁਸੀਂ ਸੋਚਦੇ ਹੋਵੋਗੇ, ਨਹੀਂ ਹੈ ਤਾਂ ਪਰ ਯੁਵਰਾਜ ਸਿੰਘ ਦਾ ਹੈ, ਉਹਨਾਂ ਦੇ ਜਵਾਈ ਦਾ, ਯੁਵਰਾਜ ਸਿੰਘ ਭੁਲੱਥ ਦਾ, ਅਤੇ ਭਰਪੂਰ ਸਿੰਘ ਧਾਂਦਰਾ, ਇਹ ਸਾਰੇ ਇਸ ਤਰ੍ਹਾਂ ਐਡਜਸਟ ਕਰਤੇ। ਹੁਣ ਜਿਹੜੇ ਜਥੇਬੰਦਕ ਜਿਹੜੇ ਨੇ ਸਕੱਤਰ, ਉਹਨਾਂ 'ਚ ਗਿਆਨੀ ਮਹਿੰਦਰ ਸਿੰਘ, ਅਤੇ ਪਟਿਆਲੇ ਤੋਂ ਹੈ ਐਸ ਜੀ ਪੀ ਸੀ ਦੇ ਮੈਂਬਰ ਸਤਵਿੰਦਰ ਸਿੰਘ ਟੌਹੜਾ, ਇਸ ਤਰ੍ਹਾਂ ਹੀ ਸੁਖਵਿੰਦਰ ਸਿੰਘ ਔਲਖ, ਦਵਿੰਦਰ ਸਿੰਘ ਸੇਖੋਂ, ਕਰਨ ਸਿੰਘ, ਅਜੇਪਾਲ ਸਿੰਘ ਮੀਰਾਕੋਟ, ਇਹ ਇੱਧਰ ਇਸ ਤਰ੍ਹਾਂ ਐਡਜਸਟ ਹੋ ਗਏ। ਹੁਣ ਇਹ ਸਾਰਾ ਜਿਹੜਾ ਹੈ ਇਹਦੇ 'ਚ ਪਹਿਲਾਂ ਤਾਂ ਆਪਾਂ ਇਹਦੀ ਐਨਾਲਿਸਿਸ ਕਰ ਲਈਏ ਕਿ ਇਹ ਸਾਰਾ ਕੁਝ ਠੀਕ ਹੈ। ਦੇਖੋ ਠੀਕ ਹੈ, ਬੀਬੀਆਂ ਦੋ ਨੇ, ਕਿਰਨਜੀਤ ਕੌਰ ਅਤੇ ਪਰਮਜੀਤ ਕੌਰ ਗੁਲਸ਼ਨ, ਜ਼ਿਆਦਾ ਹੁੰਦੀ ਹੈ ਚੰਗੀ ਗੱਲ ਹੋਣੀ ਸੀ ਇਹ ਗੱਲ, ਚਾਹੇ ਉਹਨੂੰ ਜਿਸ ਤਰੀਕੇ ਨਾਲ ਹੋਰ ਨਵੀਂ ਪੋਸਟ ਬਣਾ ਕੇ ਕਰਦੇ ਜ਼ਿਆਦਾ ਠੀਕ ਹੋਣਾ ਸੀ। ਇਸੇ ਤਰੀਕੇ ਨਾਲ ਇਹ ਕਹਿੰਦੇ ਜੀ ਅਸੀਂ ਵਿੰਗ ਨਹੀਂ ਬਣਾਉਣੇ, ਜੇ ਵਿੰਗ ਬਣਾ ਹੀ ਦਿੱਤਾ, ਇੱਕ ਵਿੰਗ ਤਾਂ ਇਹਨਾਂ ਨੇ ਬਣਾ ਤਾ, ਵਿੰਗ ਇਹਦੇ 'ਚ ਉਹ ਬਣਾਇਆ ਨਹੀਂ ਜਿਹਦਾ ਪ੍ਰਕਾਸ਼ ਸਿੰਘ ਵਪਾਰ ਵਿੰਗ ਬਣਾਇਆ, ਉਹਦੇ 'ਚ ਪ੍ਰਕਾਸ਼ ਚੰਦ ਗਰਗ ਨੂੰ ਬਣਾਇਆ। ਹੁਣ ਪ੍ਰਕਾਸ਼ ਚੰਦ ਗਰਗ ਜਿਹੜਾ ਢੀਂਡਸਾ ਗਰੁੱਪ 'ਚੋਂ ਹੀ ਹੈ, ਕਿਉਂਕਿ ਢੀਂਡਸਾ ਹੀ ਲੈ ਕੇ ਆਇਆ ਸੀ ਪੋਲੀਟਿਕਸ 'ਚੋਂ, ਭਵਾਨੀਗੜ੍ਹ ਦਾ, ਅਤੇ ਉਹਨੂੰ ਵਪਾਰ ਮੰਡਲ ਦਾ ਪ੍ਰਧਾਨ ਬਣਾ ਲਿਆ ਅਤੇ ਨਾਲ ਉਹਦਾ ਇੱਕ ਸਾਥੀ ਹੋਰ ਐਡਜਸਟ ਨਹੀਂ, ਦੋ ਹਿੰਦੂ ਐਡਜਸਟ ਕਰਤੇ। ਇਹ ਆਪਾਂ ਮਤਲਬ ਇਹਨੂੰ ਇਸ ਤਰੀਕੇ ਨਾਲ ਕਰ ਸਕਦੇ ਹਾਂ। ਤੋ ਇੱਕ ਬੰਦੇ ਦੀ ਹੋਰ ਹੈ, ਇਹਦੇ 'ਚ ਚਲੋ ਦੋ ਪ੍ਰਕਾਸ਼ ਚੰਦ ਗਰਗ ਅਤੇ ਕਪੂਰ ਚੰਦ ਬਾਂਸਲ ਦੋ ਹੋ ਗਏ। ਚਲੋ ਜੀ ਤੁਸੀਂ ਤਾਂ ਕਰਦੇ ਐਂ ਐਂ ਕਰ ਸਕਦੇ ਸੀ ਬੀਬੀਆਂ ਦਾ ਵੀ ਬਣਾ ਕੇ, ਲੇਕਿਨ ਨਹੀਂ ਚਲੋ ਕੀਤਾ। ਇੱਕ ਹੈਰਾਨੀ ਹੋਈ ਪਰਮਿੰਦਰ ਸਿੰਘ ਢੀਂਡਸਾ ਦੀ, ਉਹਨੂੰ ਖਜ਼ਾਨਚੀ ਬਣਾ ਤਾ, ਚਾਰ ਵਾਰੀ ਐਮ ਐਲ ਏ ਰਿਹਾ ਔਰ ਫਿਰ ਆਪਣਾ ਵਿੱਤ ਮੰਤਰੀ ਰਿਹਾ, ਪਤਾ ਨਹੀਂ ਵਿੱਤ ਮੰਤਰੀ ਹੋਣ ਕਰਕੇ ਖਜ਼ਾਨਚੀ ਬਣਾਇਆ, ਲੇਕਿਨ ਔਰਗੇਨਾਈਜੇਸ਼ਨ ਦੇ ਵਿੱਚ ਖਜ਼ਾਨਚੀ ਦਾ ਉਹਦਾ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦਾ ਹੁੰਦਾ। ਖਜ਼ਾਨਚੀ ਦਾ ਅਹੁਦਾ ਤਾਂ ਮੀਤ ਪ੍ਰਧਾਨ ਤੋਂ ਵੀ ਛੋਟਾ ਹੁੰਦਾ ਜੇ ਆਪਾਂ ਉਸ ਐਂਗਲ ਤੋਂ ਦੇਖੀਏ, ਲੇਕਿਨ ਉਹ ਕਰਦਾ। ਇਸ ਤਰੀਕੇ ਨਾਲ ਇਹ ਉਹਨਾਂ ਨੇ ਜਥੇਦਾਰ ਨੇ ਹੈਰਾਨੀ ਹੋਈ ਕਿ ਸਰਜੀਤ ਸਿੰਘ ਰੱਖੜਾ ਕਿੱਥੇ ਐਡਜਸਟ ਕਰਨਾ, ਬਾਕੀ ਤਾਂ ਬੰਦੇ ਐਡਜਸਟ ਹੋ ਗਏ, ਕਿਸੇ ਦਾ ਮੁੰਡਾ ਹੋ ਗਿਆ, ਕਿਸੇ ਨੇ ਆਪਦਾ ਨੋਮੀਨੇਟ ਕਰਤਾ, ਜਿਵੇਂ ਰਵਿੰਦਰ ਸਿੰਘ ਨੇ ਵੀ ਚਲੋ ਬਨਾਕਾ ਨੂੰ ਬਣਾ ਦਿਓ, ਅਤੇ ਚੰਦੂ ਮਾਜਰਾ ਕਹਿੰਦਾ ਮੇਰੇ ਮੁੰਡੇ ਨੂੰ ਬਣਾ ਦਿਓ, ਬੀਬੀ ਕਹਿੰਦੀ ਚਲੋ ਮੇਰਾ ਜਵਾਈ ਹੋ ਗਿਆ। ਬਾਕੀ ਕਿੱਥੇ ਨੇ? ਸਰਜੀਤ ਸਿੰਘ ਰੱਖੜਾ ਦਾ ਕਿਹੜਾ ਬੰਦਾ? ਸਰਜੀਤ ਸਿੰਘ ਰੱਖੜਾ ਆਪ ਨੂੰ ਕਿੱਥੇ ਐਡਜਸਟ ਕਰਨਾ, ਇਹ ਵੀ ਦੇਖਣ ਵਾਲੀ ਗੱਲ ਹੈ। ਦਸ ਕਰੋੜ ਦਾ ਉਹਨਾਂ ਨੇ ਹੜ੍ਹ ਪੀੜਤਾਂ ਨੂੰ ਦਿੱਤਾ, ਇਹਨਾਂ ਦੀ ਇੱਜ਼ਤ ਰੱਖੀ ਵੀ ਇਹ ਵੀ ਹੜ੍ਹ ਪੀੜਤਾਂ ਲਈ ਕੁਛ ਕਰ ਰਹੇ ਨੇ, ਅਤੇ ਕੁਛ ਉਹ ਵੀ ਦੇਖਣਾ ਪਏਗਾ। ਹੋ ਸਕਦਾ ਕੋਈ ਇਸ ਤਰ੍ਹਾਂ ਦੀ ਕਮੇਟੀ ਬਣਾਉਣੀ ਹੋਵੇ, ਉਹਦਾ ਚੇਅਰਮੈਨ ਲਾਉਣਾ ਹੋਵੇ, ਜਿਹੜੀ ਡਿਸੀਜਨ ਲਏਗੀ ਉਹਦੇ 'ਚ ਬਾਕੀ ਪਾ ਦੇਣ, ਲੇਕਿਨ ਉਸ ਪਰਿਵਾਰ ਦਾ ਕੋਈ ਹੋਰ ਨਹੀਂ ਹੈ। ਬਾਕੀ ਕਿਉਂਕਿ ਕਿਹਾ ਸੀ ਇੱਕ ਪਰਿਵਾਰ 'ਚੋਂ ਇੱਕ ਲੈਣਾ, ਇਸ ਕਰਕੇ ਇਹ ਉਹ ਜਿਹੜੇ ਬੰਦੇ ਐਡਜਸਟ ਹੋਏ ਨੇ। ਸੋ ਉਹਦੇ 'ਚ ਨਵੇਂ ਵੀ ਪੁਰਾਣੇ ਵੀ ਇਹ ਕੋਸ਼ਿਸ਼ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਨੇ। ਔਖਾ ਕੰਮ ਹੁੰਦਾ ਇਹ, ਲੇਕਿਨ ਇਹ ਜਿਹੜੀ ਅਸੀਂ ਗੱਲ ਦੱਸ ਰਹੇ, ਮੈਂ ਸ਼ੁਰੂ 'ਚ ਕਿਹਾ ਸੀ ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ, ਕੋਈ ਇਹ ਨਹੀਂ ਹੈ, ਫੀਡਬੈਕ ਹੀ ਦੇ ਰਹੇ ਹਾਂ। ਫੀਡਬੈਕ ਹੋਰ ਵੀ ਦੇ ਰਹੇ ਹਾਂ ਤੁਹਾਨੂੰ। ਫੀਡਬੈਕ ਇਹ ਹੈ ਕਿ ਅਕਾਲੀ 'ਚ ਇੱਕ ਬੰਦਾ ਹੁੰਦਾ ਸੀ, ਬਹੁਤ ਉਹਦੀ ਇੱਜ਼ਤ ਰਹੀ ਹੈ, ਕਿਸੇ ਟਾਈਮ ਉਹ ਗਿਆਨੀ ਦੇ ਬੜਾ ਨੇੜੇ ਰਹਿੰਦਾ ਸੀ, ਅਤੇ ਉਹ ਹੈ ਗਿਆਨੀ ਕਰਤਾਰ ਸਿੰਘ ਦੇ, ਉਹ ਬੰਦਾ ਜਸਵੰਤ ਸਿੰਘ ਸੰਧੂ ਚਲੇ ਗਏ। ਉਹ ਬਹੁਤ ਪੜ੍ਹਨ ਲਿਖਣ ਵਾਲੇ ਬੰਦੇ ਸੀ, ਬਹੁਤ ਵਧੀਆ ਲਾਇਬ੍ਰੇਰੀ ਸੀ, ਮੈਂ ਦੱਸਿਆ ਉਹਨਾਂ ਨੂੰ ਖਬਰਾਂ 'ਚ, ਮੇਰੇ ਨਾਲ ਚੰਗੀ ਬਣਦੀ ਸੀ ਉਹਨਾਂ ਦੀ। ਉਹ ਯੂਨੀਵਰਸਿਟੀ ਦੇ ਸਿੰਡੀਕੇਟ ਦੇ ਮੈਂਬਰ ਸੀ, ਉਹਨਾਂ ਦੀ ਆਪਣੀ ਜਿਹੜੀ ਹੈ ਅਦਾਲਤ ਬਾਜ਼ਾਰ 'ਚ ਘਰ ਸੀ, ਮੈਂ ਅਕਸਰ ਉੱਥੇ ਜਾਂਦਾ ਸੀ ਜਾਂ ਉਹ ਬੁਲਾ ਲੈਂਦੇ ਸੀ ਵੀ ਆ, ਕਈ ਵਾਰੀ ਕਹਿੰਦੇ ਸੀ ਯਾਰ ਲਾਇਬ੍ਰੇਰੀ ਤੂੰ ਸਾਂਭ ਲੈ, ਮੇਰੇ ਕੋਲ ਪੁਰਾਣੇ ਅਖਬਾਰ ਪਏ ਨੇ। ਪੜ੍ਹਨ ਲਿਖਣ ਦਾ ਬਹੁਤ ਸ਼ੌਕ ਸੀ, ਅਤੇ ਵੈਸੇ ਬਹੁਤ ਘੱਟ ਜਿਹੜੇ ਸਿਆਸੀ ਬੰਦੇ ਹੁੰਦੇ ਜਿਹੜੇ ਪੜ੍ਹਦੇ ਲਿਖਦੇ ਨੇ, ਉਹਨਾਂ 'ਚੋਂ ਜਿਸ ਜਿਹੜਾ ਹੈ ਜਸਦੇਵ ਸਿੰਘ ਸੰਧੂ ਇੱਕ ਸੀ। ਤੋ ਜਸਦੇਵ ਸਿੰਘ ਸੰਧੂ ਦਾ ਬੇਟਾ ਤੇਜਿੰਦਰਪਾਲ ਸਿੰਘ ਸੰਧੂ, ਜਿਹੜੀ ਅਕਾਦਮਿਕ ਪੜ੍ਹਾਈ ਹੈ ਉਹਦੇ 'ਚ ਵੀ ਇਹ ਕਾਫੀ ਜ਼ਿਆਦਾ ਜਿਹੜਾ ਹੈ ਬੰਦਾ ਇੰਪੋਰਟੈਂਟ ਹੈ। ਇਹਦੇ 'ਚ ਮੰਨਣੀ ਪਏਗੀ ਕਿ ਇਹ ਜਰਨਲਿਜ਼ਮ ਕੀਤੀ, ਇਹ ਫਸਟ ਆਇਆ ਸੀ, ਮੇਰੇ ਸਟੂਡੈਂਟ ਹੈ, ਮੈਨੂੰ ਤਾਂ ਪਤਾ ਹੈ ਤੇਜਿੰਦਰਪਾਲ ਸਿੰਘ ਸੰਧੂ, ਲੇਕਿਨ ਸਿਆਸਤ 'ਚ ਨਹੀਂ ਚੱਲ ਸਕਿਆ। ਸਿਆਸਤ 'ਚ ਸਨੌਰ ਤੋਂ ਇੱਕ ਵਾਰੀ ਐਮ ਐਲ ਏ, ਇੱਕ ਵਾਰੀ ਹਲਕਾ ਇੰਚਾਰਜ ਰਿਹਾ, ਫਿਰ ਛੱਡਣੀ ਪਈ ਜਿਹੜੀ ਹੈ ਅਕਾਲੀ ਦਲ ਛੱਡ ਕੇ ਢੀਂਡਸਾ ਸਾਹਿਬ ਨਾਲ ਗਿਆ, ਪਹਿਲਾਂ ਕੈਪਟਨ ਨਾਲ ਵੀ ਚਲਾ ਗਿਆ ਸੀ, ਤਾਂ ਕਈ ਗੱਲਾਂ ਹੋਈਆਂ। ਲੇਕਿਨ ਜਿਹੜਾ ਅੱਜ ਸਵੇਰੇ ਉਹਨੇ ਕੱਲ੍ਹ ਜਥੇਬੰਦਕ ਢਾਂਚਾ ਐਲਾਨ ਹੋਇਆ, ਦੋ ਦਿਨ ਪਹਿਲਾਂ ਜਿਹੜਾ ਹੈ ਵਰਕਿੰਗ ਕਮੇਟੀ ਦਾ ਮੈਂਬਰ ਬਣਾਇਆ ਗਿਆ, ਫਿਰ ਮੱਥਾ ਟੇਕ ਕੇ ਆਏ ਨੇ ਇਕੱਠੇ ਉੱਥੇ ਜਾ ਕੇ ਅਕਾਲ ਤਖਤ ਸਾਹਿਬ 'ਤੇ, ਅਤੇ ਹੁਣ ਉਹਨਾਂ ਨੇ ਸੰਧੂ ਸਾਹਿਬ ਦਾ ਜਿਹੜਾ ਤੇਜਿੰਦਰਪਾਲ ਸੰਧੂ ਦਾ ਐਲਾਨ ਹੋ ਗਿਆ ਕਿ ਜੀ ਮੈਂ ਤਾਂ ਨਹੀਂ ਤੁਹਾਡੇ ਪਾਰਟੀ 'ਚ, ਅਤੇ ਕਹਿੰਦੇ ਜੀ ਕੋਈ ਖਾਸ ਕਾਰਨ ਨੇ। ਮੈਂ ਫਿਰ ਗੱਲ ਕੀਤੀ, ਮੈਂ ਕਾਰਨ ਕੀ ਹੈ ਤੇਜਿੰਦਰਪਾਲ ਸੰਧੂ ਨੂੰ ਪੁੱਛਿਆ, ਉਹ ਕਹਿੰਦੇ ਜੀ ਦੇਖੋ ਹੁਣ ਅਸੀਂ ਇਹ ਸਭ ਨੂੰ ਇੱਕੋ ਜਿਹੀ ਸਮਝੀ ਜਾਂਦੇ ਨੇ, ਆਹ ਤੁਹਾਡੇ ਸਾਹਮਣੇ ਹੈ, ਮਤਲਬ ਗਗਨਜੀਤ ਬਰਨਾਲਾ ਵਰਗਾ ਬੰਦਾ ਹੋਇਆ ਅਤੇ ਢੀਂਡਸਾ ਪਰਮਿੰਦਰ ਖਜ਼ਾਨਚੀ ਬਣਾਤਾ। ਮੈਂ ਕਹਿੰਦਾ ਇੰਨਾ ਮਿਹਨਤ ਕੀਤੀ ਅਤੇ ਮੈਨੂੰ ਤੁਸੀਂ ਕੀ ਦਿੱਤਾ ਜੀ? ਅਤੇ ਇਹ ਵੀ ਇਹਦਾ ਸੀ ਵੀ ਮੈਨੂੰ ਵਰਕਿੰਗ ਕਮੇਟੀ, ਮੈਨੂੰ ਲੋੜ ਵਰਕਿੰਗ ਕਮੇਟੀ ਦੀ। ਤੋ ਇਹ ਕਹਿੰਦੇ ਮੈਂ ਕਹਿ ਤਾ ਗਿਆਨੀ ਹਰਪ੍ਰੀਤ ਸਿੰਘ ਨੂੰ, ਅਤੇ ਅਤੇ ਗਿਆਨੀ ਕਹਿੰਦੇ ਜੀ ਦੁਬਾਰਾ ਕਰ ਦਾਂਗੇ, ਅਤੇ ਹੋਰ ਕਹਿੰਦੇ ਕਹਿੰਦੇ ਨਹੀਂ ਜੇ ਕਰਨਾ ਹੁੰਦਾ ਤਾਂ ਹੁਣ ਕਰਦੇ ਤੁਸੀਂ। ਯਾਨੀ ਇਹਦਾ ਮਤਲਬ ਹੈ ਕਿ ਅੰਦਰੋਂ ਅੰਦਰੀ ਸੰਤੁਸ਼ਟੀ ਬਹੁਤ ਘੱਟ ਬੰਦਿਆਂ ਨੂੰ ਹੈ, ਇਹ ਵੀ ਇਹ ਦੇਖਣ ਵਾਲੀ ਗੱਲ ਹੈ। ਅਤੇ ਇਕੱਲਾ ਹੀ ਨਹੀਂ ਹੈ, ਕਾਫੀ ਕੁਛ ਅੰਦਰ ਚੱਲ ਰਿਹਾ ਇਸ, ਜਿਹੜਾ ਨਹੀਂ ਚੱਲਣਾ। ਲੋਕਾਂ ਨੂੰ ਬਹੁਤ ਉਮੀਦਾਂ ਨੇ ਇਸ ਅਕਾਲੀ ਦਲ ਤੋਂ, ਜਾਂ ਹੋਣੀਆਂ ਚਾਹੀਦੀਆਂ ਨੇ। ਦੋ ਦਸੰਬਰ ਨੂੰ ਜਿਹੜੇ ਹੁਕਮਨਾਮਾ ਜਾਰੀ ਹੋਇਆ ਸੀ ਨਾ, ਉਹਦੇ 'ਚ ਇਹਦਾ ਇਹ ਕਿਹਾ ਗਿਆ ਸੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਬਦਲੋ, ਇਹਨਾਂ ਦੀ ਭਰਤੀ ਕਰਕੇ ਦੁਬਾਰਾ ਉਹਦੇ ਦੁਆਰ ਚਲੋ। ਇਹ ਥੋੜ੍ਹੀ ਕਿਹਾ ਸੀ ਵੀ ਦੋ ਅਕਾਲੀ ਦਲ ਹੋਣਗੇ, ਤਾਂ ਚੁੱਲ੍ਹੇ ਸਮੇਟਣ ਲਈ ਕਿਹਾ ਸੀ। ਇਹ ਵੱਖਰੀ ਗੱਲ ਹੈ ਵੀ ਸੁਖਬੀਰ ਸਿੰਘ ਬਾਦਲ ਨੇ ਗੱਲ ਨਹੀਂ ਮੰਨੀ, ਤੇ ਹੁਣ ਜਿਹੜੀ ਸੋਚ ਹੈ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਹੋਣੀ ਚਾਹੀਦੀ ਹੈ। ਤੇ ਸਾਡੇ ਜਿਹੜੇ ਅਕਾਲੀ ਦਲ ਵਿੱਚ ਨਾ ਦੋ ਧਾਰਾਵਾਂ ਚੱਲਦੀਆਂ ਹੁੰਦੀਆਂ ਨੇ। ਇੱਕ ਧਾਰਾ ਹਮੇਸ਼ਾ ਹੀ ਰਹੀ ਹੈ, ਖਾੜਕੂਆਂ ਦੀ ਰਹੀ ਹੈ ਜਾਂ ਗਰਮ ਧਾਰਾ, ਇੱਕ ਨਰਮ ਧਾਰਾ, ਮੋਡਰੇਟ ਰਹੇ ਨੇ, ਐਕਸਟਰੀਮਿਸਟ ਰਹੇ ਨੇ। ਹੁਣ ਇਹਨਾਂ ਨੇ ਹਾਲੇ ਤੱਕ ਇਹੀ ਨਹੀਂ ਦੱਸਿਆ ਤੇ ਵੀ ਅਸੀਂ ਜੇ ਕੋਈ ਬੰਦਾ ਇਸ ਤਰ੍ਹਾਂ ਆਊਗਾ ਜਿਵੇਂ ਮਨਦੀਪ ਸਿੰਘ ਆਇਆ, ਉਹਦਾ ਅਸੀਂ ਜਿਹੜਾ ਹੈ ਸਪੋਰਟ ਕਰਾਂਗੇ ਜਾਂ ਆਪਦਾ ਕੈਂਡੀਡੇਟ ਨਹੀਂ ਵੀ ਦੇ ਸਕਦੇ। ਉਹ ਗੱਲ ਸਪਸ਼ਟ ਤਾਂ ਹੋਣੀ ਚਾਹੀਦੀ ਹੈ। ਤੋ ਇਹ ਪਰ ਇਹਦੇ ਚੋਂ ਦੋ ਤਿੰਨ ਬੰਦੇ ਐਸੇ, ਇੱਕ ਗਰੁੱਪ ਐਸਾ ਜਿਹੜਾ ਬਿਲਕੁਲ ਉੱਧਰ ਦਾ, ਉਹ ਬੀਬੀ ਸਤਵੰਤ ਕੌਰ ਹੈ, ਉਹ ਦੂਜੇ ਪਾਸੇ ਜਾ ਹੀ ਨਹੀਂ ਸਕਦੇ। ਉਹਨਾਂ ਦੀ ਪਿਤਾ ਦੀ ਕੁਰਬਾਨੀ ਹੈ, ਉਹਨਾਂ ਦਾ ਚਾਚਾ ਉੱਥੇ ਹੈ, ਈਵਨ ਉਹਨਾਂ ਦੇ ਨਾਲ ਜਿਹੜੀ ਮਨਪ੍ਰੀਤ ਵਾਲੀ ਵੀ ਹੈ, ਜੋ ਮੈਨੂੰ ਪਤਾ ਲੱਗਿਆ। ਤੋ ਇਸ ਤਰ੍ਹਾਂ ਵਿਦਨ ਪਾਰਟੀ ਜਿਹੜੀ ਹਾਲੇ ਬਣੀ ਨਹੀਂ, ਉਹਦੇ 'ਚ ਬਗਾਵਤ ਵੀ ਪਹਿਲਾਂ ਸ਼ੁਰੂ ਹੋ ਗਈ, ਇੱਕ ਬੰਦਾ ਛੱਡ ਕੇ ਚਲਾ ਗਿਆ, ਉਹਦੇ 'ਚ ਦੋ ਧਾਰਾਵਾਂ ਵਗਣੀਆਂ ਸ਼ੁਰੂ ਹੋ ਗਈਆਂ। ਤੋ ਇਹਨੂੰ ਕੀ ਸੰਭਾਲਣਾ, ਇਹਦੇ ਬਾਰੇ ਗੱਲ ਕਰਨੀ, ਇਹਦੇ ਬਾਰੇ ਕੋਈ ਇਸ ਤਰ੍ਹਾਂ ਦਾ ਜਿੰਨਾ ਚਿਰ ਕੰਸਟੀਟਿਊਸ਼ਨ ਨਹੀਂ ਵੀ ਆਹ ਸਾਡਾ ਹੈ, ਇਹ ਤੋਂ ਬਾਹਰ ਨਹੀਂ ਜਾਣਾ, ਫਿਰ ਇਹ ਗੱਲ ਬਣੂਗੀ। ਉਹ ਵਿਜ਼ਨ ਬਣਾਇਆ ਜਾ ਰਿਹਾ। ਮੈਨੂੰ ਪਤਾ ਲੱਗਿਆ ਕਿ ਵਾਈਸ ਚਾਂਸਲਰ ਸਾਬਕਾ ਲੱਗੇ ਹੋਏ ਨੇ ਡਾਕਟਰ ਗੁਰਮੋਹਨ ਸਿੰਘ ਤੇ ਨਾਲ ਇੱਕ ਕਮੇਟੀ ਬਣੀ ਹੋਈ ਹੈ। ਤੋ ਉਹ ਜੇ ਉਹ ਡਾਕੂਮੈਂਟ ਬਣਦਾ, ਉਦੋਂ ਬਾਅਦ ਉਹਦੇ 'ਚ ਲਿਖਿਆ ਜਾਊਗਾ, ਜਿਵੇਂ ਆਹ ਕਿਹਾ ਗਿਆ ਨਾ, ਇੱਕ ਪਰਿਵਾਰ ਚੁੱਕ ਕੇ ਲੈਣਾ, ਫਿਰ ਬੰਦਾ ਚੁੱਪ ਕਰਕੇ ਬਹਿ ਜੂ। ਉਵੇਂ ਵੀ ਸਾਡੀ ਸਾਡਾ ਜਿਹੜਾ ਰਾਜਨੀਤਿਕ ਏਜੰਡਾ ਸਾਡਾ ਇਹ ਹੈ, ਉਹ ਤੋਂ ਬਾਹਰ ਨਹੀਂ ਜਾਣਾ, ਅਸੀਂ ਉਹ ਉਹਦੇ 'ਚ ਦੇਖਣਾ। ਸਾਡਾ ਫੈਡਰਲ ਦੇ ਲੈਵਲ 'ਤੇ ਅਸੀਂ ਕੀ ਕਰਨਾ, ਸਾਡਾ ਜਿਹੜੇ ਅਸੀਂ ਅਨੰਦਪੁਰ ਸਾਹਿਬ ਦੇ ਮਤੇ 'ਤੇ ਕਿੱਥੇ ਸਟੈਂਡ ਕਰਦੇ ਹਾਂ, ਇਹ ਸਾਰੀਆਂ ਗੱਲਾਂ ਜਿਹੜੇ ਇਕੱਲੇ ਇਕੱਲੇ ਪੰਜਾਬ ਦੇ ਮਸਲਿਆਂ 'ਤੇ, ਪਾਣੀ ਦੇ ਮਸਲੇ 'ਤੇ, ਚੰਡੀਗੜ੍ਹ ਦੇ ਮਸਲੇ ਸਾਡਾ ਕੀ ਸਟੈਂਡ ਹੈ, ਤਾਂ ਪੰਜਾਬੀ ਦੇ ਮਸਲੇ 'ਤੇ ਸਾਡਾ ਕੀ ਸਟੈਂਡ ਹੈ, ਇਹ ਰਿਟਨ ਹੋ ਗਿਆ। ਉਦੋਂ ਬਾਅਦ ਇਹ ਜਿਹੜਾ ਅਕਾਲੀ ਦਲ ਹੈ, ਕਿਉਂਕਿ ਇੱਕ ਗੱਲ ਤਾਂ ਕਲੀਅਰ ਕਰਤੀ ਗਿਆਨੀ ਹਰਪ੍ਰੀਤ ਸਿੰਘ, ਕਹਿੰਦਾ ਮੈਂ ਇਲੈਕਸ਼ਨ ਤਾਂ ਲੜਨੀ ਨਹੀਂ। ਜਿਹਨੇ ਵੀ ਇਲੈਕਸ਼ਨ ਲੜਨੀ ਹੈ, ਜੋ ਵੀ ਕਰਨਾ, ਉਹਦੇ ਕੋਲ ਇੱਕ ਸੰਵਿਧਾਨ ਜਦੋਂ ਹੋਊ, ਉਹਦੇ ਬਾਹਰ ਨਹੀਂ ਜਦੋਂ ਜਾਣਗੇ। ਐ ਨਹੀਂ ਹੋਊਗਾ ਕਿ ਇਹ ਦੇਖਦੇ ਨੇ ਕਿ ਕਮੇਟੀ ਬਣਾਈ ਹੈ, ਮਨਜੀਤ ਸਿੰਘ ਨੇ ਐਲਾਨ ਕਰਤਾ, ਕਰਾਇਆ ਜਾਂ ਨਹੀਂ ਕੀਤਾ, ਠੀਕ ਹੈ ਜਾਂ ਗਲਤ ਹੈ, ਇਹਦੇ 'ਚ ਨਹੀਂ ਮੈਂ ਪੈ ਰਿਹਾ।
ਵੀ ਚਲੋ ਉੱਥੇ ਐਲਾਨ ਕਰਨਾ ਹੈ ਜਾਂ ਨਹੀਂ, ਤਾਂ ਉਹ ਜਾਂ ਉਹਦੀ ਹਮਾਇਤ ਕਰਨੀ, ਉਹ ਗੱਲ ਬਿਲਕੁਲ ਵੱਖਰੀ ਹੈ। ਗੱਲ ਤਾਂ ਇਹਨਾਂ ਦੇ ਵਿਜ਼ਨ ਦੀ ਹੈ ਅਕਾਲੀ ਦਲ ਦੀ। ਸੋ ਅਕਾਲੀ ਦਲ 'ਚ ਜਿਹੜੀ ਆ ਬਗਾਵਤ ਸ਼ੁਰੂ ਹੋਈ ਹੈ ਜਿਹੜਾ ਇਸ ਤੋਂ ਵੀ ਅਤੇ ਅਦਰਵਾਈਜ਼ ਵੀ, ਇਹ ਸਭ ਨੂੰ ਬਰਾਬਰ ਰੱਖਣ ਵਾਲੀ ਜਿਹੜੀ ਹੈ ਉਹ ਤੇ ਕਿੰਨਾ ਕੁ ਕਾਮਯਾਬ ਹੁੰਦੇ ਨੇ ਗਿਆਨੀ ਹਰਪ੍ਰੀਤ ਸਿੰਘ, ਇਹ ਹਾਲੇ ਸਮਾਂ ਦੱਸੂਗਾ। ਹਾਲੇ ਤਾਂ ਜਿਹੜੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਤੁਹਾਨੂੰ ਕੀ ਲੱਗਦਾ ਬਾਹਰ ਬੈਠਣਗੇ, ਚੁੱਪ ਕਰਕੇ ਬੈਠਣਗੇ? ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਜਾਂ ਸੁਰਜੀਤ ਸਿੰਘ ਰੱਖੜਾ, ਈਵਨ ਪਰਮਿੰਦਰ ਸਿੰਘ ਢੀਂਡਸਾ, ਇਹ ਸਾਰੇ ਜਿਹੜੀ ਲੀਡਰਸ਼ਿਪ ਹੈ ਨਾ, ਇਹ ਕੋਈ ਨਾ ਕੋਈ ਤਰੀਕਾ ਤਾਂ ਲੱਭੂਗੀ ਨਾ ਆਪਣੇ ਆਪਣੀ ਭੂਮਿਕਾ ਅਦਾ ਕਰਨ ਦਾ। ਉਹ ਤਰੀਕੇ ਨੂੰ ਕਿਵੇਂ ਡਿਫਾਈਨ ਕਰਨਾ ਇਹ ਵੀ ਦੇਖਣਾ ਪਏਗਾ। ਹੋਰ ਬਹੁਤ ਸਾਰੀਆਂ ਗੱਲਾਂ ਹੋਣਗੀਆਂ, ਕਰਦੇ ਰਹਾਂਗੇ। ਅੱਜ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।